ਹਾਂਜੀ ਦੋਸਤੋ, ਅੱਜ ਜਿਹੜੀ ਗੱਲ ਕਰ ਰਹੇ ਹਾਂ ਮੈਂ ਕਾਲਾ ਸਿੰਘ, ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦਾ ਪ੍ਰਧਾਨ, ਜੋ ਕਿ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਜਿਹੜੀ ਸਾਡੀ ਯੂਨੀਅਨ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਬਣੀ ਹੈ, ਉਹਦੇ ਵਿੱਚ ਕੁਝ ਬਠਿੰਡੇ ਵੱਲ ਤੇ ਅਤੇ ਕੁਝ ਹੋਰ ਵੀ ਜਿਹੜੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਕੁਝ ਮਤਲਬ ਜਾਅਲੀ ਕਾਰਡ ਬਣ ਰਹੇ। ਜਿਵੇਂ ਜਾਅਲੀ ਕਾਰਡ ਦਾ ਮਤਲਬ ਇਹ ਹੈ ਕਿ ਸਾਡੀ ਮੋਹਰ ਵਗੈਰਾ ਵਰਤੀ ਜਾ ਰਹੀ ਹੈ, ਸਾਡਾ ਨਾਮ ਵਰਤ ਕੇ ਉਹ ਜਿਹੜੇ ਆਇਡੈਂਟੀ ਕਾਰਡ ਹੁੰਦੇ ਪ੍ਰੂਫ, ਉਹ ਸਾਡੇ ਕਈਆਂ ਪਿੰਡਾਂ ਦੇ ਵਿੱਚ ਵਰਤੇ ਜਾ ਰਹੇ ਆ। ਇੱਕ ਤਾਂ ਜਿਹੜਾ ਬਹਿਮਣ ਪਿੰਡ ਆ, ਬਹਿਮਣ ਜੱਸਾ, ਉੱਥੋਂ ਫੋਨ ਆਇਆ, ਹੋਰ ਤਲਵੰਡੀ ਸਾਬੋ ਦੇ ਹੋਰ ਵੀ ਪਿੰਡਾਂ ਦੇ ਵਿੱਚੋਂ ਆਇਆ। ਉਹ ਕਹਿੰਦੇ ਵੀ ਸਾਡੇ ਕਾਰਡ ਬਣੇ ਆ, ਕਿਸੇ ਪਿੰਡ 'ਚ 25 ਬਣ ਗਏ, ਕਿਸੇ 'ਚ 50 ਬਣ ਗਏ ਆ, ਪਰ ਕਹਿੰਦੇ ਵੀ ਇਹ ਕਾਰਡ ਬਣਾਏ ਆ, ਪਰ ਸਾਡਾ ਕਹਿੰਦੇ ਵੀ ਅੱਜ ਵੀ ਫੋਨ ਆਇਆ, ਅੱਜ ਐਤਵਾਰ ਆ, ਸ਼ਾਇਦ 20 ਤਰੀਕ ਅੱਜ ਹੈ ਨਾ, ਅੱਜ 20 ਤਰੀਕ ਨੂੰ ਵੀ ਫੋਨ ਆਇਆ, ਇੱਕ ਦਿਨ ਅੱਗੇ ਵੀ ਆਇਆ ਫੋਨ। ਅਸੀਂ ਆਖਿਆ ਚਲੋ ਹਟ ਜਾਣਗੇ, ਪਰ ਬਹੁਤ ਪਿੰਡਾਂ ਦੇ ਵਿੱਚ ਜਿਹੜੇ ਜਾਅਲੀ ਕਾਰਡ ਬਣ ਰਹੇ ਆ, ਜਿਹੜਾ ਸਾਨੂੰ ਪਤਾ ਹੀ ਨਹੀਂ, ਸਾਡੇ ਕੋਲ ਰਿਕਾਰਡ ਦੇ ਵਿੱਚ ਹੀ ਹੈ ਨਹੀਂ ਤੇ ਕੌਣ ਬਣਾ ਰਿਹਾ। ਤਾਂ ਅਸੀਂ ਇਹ ਆਨੇ ਆ ਕਿ ਜਿਹੜਾ ਕੋਈ ਜਾਅਲੀ ਕਾਰਡ ਬਣਾਉਂਦਾ, ਕੋਈ ਕਿਸੇ ਤਰ੍ਹਾਂ ਦਾ ਸਾਨੂੰ ਨਹੀਂ ਪਤਾ ਗਾ, ਉਹ ਜਾਅਲੀ ਕਾਰਡ ਬਣਾਉਣੇ ਕਾਨੂੰਨ ਦੇ ਵਰਖਲਾਫ ਆ, ਉਹ ਬਿਲਕੁਲ ਗਲਤ ਹੈ। ਅਸੀਂ ਮਤਲਬ ਜਿਹੜਾ ਇੱਕ ਕਾਰਡ ਬਣਾਇਆ, ਇੱਕ ਕਾਰਡ ਬਣਾ ਕੇ ਉਹਦਾ ਮਤਲਬ ਵੀ ਅਸੀਂ ਜਿਹੜਾ ਉਸ ਕਾਰਡ ਦੇ ਵਿੱਚੋਂ ਸਾਡੀ ਜੋ ਮਤਲਬ ਕੀ ਕਰਦੇ ਆ, ਸਾਡੀ ਉਹ ਮੋਹਰ ਚੱਕ ਲਈ ਜਿਹੜੀ ਸੀਗੀ, ਉਹ ਮੋਹਰ ਚੱਕ ਕੇ ਤੇ ਅੱਗੇ ਦੇ ਅੱਗੇ ਲਾਈ ਜਾਂਦੇ ਆ ਕੰਪਿਊਟਰ ਦੇ ਵਿੱਚ, ਪਰ ਇਹ ਕਾਨੂੰਨ ਮੁਤਾਬਕ ਗਲਤ ਹੈ। ਤਾਂ ਸਾਰੇ ਹੀ ਨਰੇਗਾ ਮਜ਼ਦੂਰਾਂ ਨੂੰ, ਜਿੰਨੇ ਵੀ ਪੂਰੇ ਪੰਜਾਬ ਦੇ ਵਿੱਚ ਸੁਣ ਰਹੇ ਆ, ਵੀ ਜੇ ਕੋਈ ਇਸ ਤਰ੍ਹਾਂ ਜਾਅਲੀ ਕਾਰਡ ਤੁਹਾਡੇ ਕੋਲੇ ਪਹਿਲ ਦੇ ਆਧਾਰ ਤੇ ਕਾਰਡ ਦਿੰਦਾ, ਸਾਡਾ ਕੋਈ ਆਇਡੈਂਟੀ ਕਾਰਡ ਬਣਾ ਕੇ ਦਿੰਦਾ, ਤਾਂ ਤੁਸੀਂ ਪਹਿਲਾਂ ਸਾਨੂੰ ਫੋਨ ਕਰੋ, 98148 42137 ਤੇ ਕਾਲ ਕਰ ਲਓ, ਫਿਰ ਤਾਂ ਸਹੀ ਹੈ। ਜੇਕਰ ਜਾਅਲੀ ਕਾਰਡ ਬਣਾਉਂਦਾ ਤਾਂ ਸਾਨੂੰ ਦੱਸੋ ਕਿ ਆਹ ਬਣਾ ਰਿਹਾ, ਬਿਲਕੁਲ ਕਾਨੂੰਨ ਦੇ ਗਲਤ ਹੈ, ਅਸੀਂ ਫਿਰ ਉਹਦੇ ਤੇ ਇੱਕ ਬਣਦੀ ਜੋ ਕਾਨੂੰਨੀ ਕਾਰਵਾਈ ਕਰੀਏ। ਤਾਂ ਬਾਕੀ ਸਾਡੇ ਭੈਣ ਭਰਾਵਾਂ ਨੂੰ ਬੇਨਤੀ ਹੈ, ਜਿੰਨੇ ਨਰੇਗਾ ਮਜ਼ਦੂਰ ਆ, ਚਾਹੇ ਕੋਈ ਸਾਡਾ ਅਹੁਦੇਦਾਰ ਆਪਦਾ, ਉਹ ਅੱਗੇ ਦੇ ਅੱਗੇ ਵੀਡੀਓ ਸ਼ੇਅਰ ਕਰੇ, ਲੋਕਾਂ ਤੱਕ ਸਾਰਿਆਂ ਤੱਕ ਜਿਹੜੀ ਆਵਾਜ਼ ਆ ਸਾਡੀ ਪਹੁੰਚ ਸਕੇ। ਇਸ ਕਾਰਨ ਸਾਡਾ ਫਰਜ਼ ਆ ਸੱਚ ਤੇ ਚੱਲਣਾ, ਸੱਚ ਦੇ ਰਸਤੇ ਤੇ ਸਾਡਾ ਫਰਜ਼ ਹੈ ਚੱਲਣਾ ਤੇ ਸੱਚ ਦੇ ਰਸਤੇ ਤੇ ਚਲਾਉਣਾ। ਤਾਂ ਸਾਡਾ ਜੋ ਫੇਸਬੁੱਕ ਹੈਗਾ ਖਾਤਾ ਸਾਡਾ, ਫੇਸਬੁੱਕ ਅਕਾਊਂਟ ਆ, ਆਈਡੀ ਆ, ਉਹ ਹੈਗਾ Kala Bhullar ਜੋ ਸਾਡੀ ਬਣੀ ਆ। ਇਸ ਨੂੰ ਲਾਈਕ, ਸ਼ੇਅਰ ਤਾਂ ਚੈਨਲ ਨੂੰ ਫੋਲੋ ਕਰ ਲਓ ਜਿਹੜੇ ਸਾਡੇ ਆਪਦੇ ਆ। ਇਸ ਕਾਰਨ ਜ਼ਰੂਰੀ ਹੈ ਕਿ ਚੈਨਲ ਨੂੰ ਫੋਲੋ ਕੀਤਾ ਜਾਵੇ ਅਤੇ ਸਾਡੀ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕੀਤੀ ਜਾਵੇ। ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਲੱਗਦੀ ਗੱਲਬਾਤ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਆਹ ਗੱਲਬਾਤ ਆ, ਸਾਨੂੰ ਪੂਰਾ ਦੱਸੋ, ਪਰ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਨੂੰ ਬੇਨਤੀ ਹੈ ਕਿ ਲੋਕਾਂ ਤੱਕ ਪਹੁੰਚ ਸਕੇ, ਜਿਹੜਾ ਜਾਲੀ ਕੰਮ ਹੋ ਰਿਹਾ ਉਹ ਨਾ ਹੋਵੇ ਜੀ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। 98148 42137 ਤੇ ਤੁਸੀਂ ਫੋਨ ਕਰ ਸਕਦੇ ਹੋ, ਜ਼ਰੂਰੀ ਹੈ ਫੋਨ ਕਰਨਾ, ਸਾਨੂੰ ਪਤਾ ਲੱਗ ਜੇ ਕੌਣ ਕੀ ਕਰ ਰਿਹਾ, ਅਸੀਂ ਫਿਰ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੀਏ। ਜਿਹੜੇ ਪਿੰਡ ਦੇ ਵਿੱਚ ਕੋਈ ਠੱਗ ਆਉਂਦੇ ਆ, ਉਹ ਸਾਨੂੰ ਦੱਸਿਆ ਜਾਵੇ ਜੀ।
ਹਾਂਜੀ, ਕਾਲਾ ਸਿੰਘ ਨੇ ਬੇਨਤੀ ਕੀਤੀ ਸੀਗੀ, ਸਾਰੇ ਬੇਨਤੀ ਨੂੰ ਸਮਝੋ ਨਾ। ਧੰਨਵਾਦ।